ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, 507 ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਆਪਾਂ ਲੈ ਕੇ ਆਏ ਛੇ ਤੋਂ ਸੱਤ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਕੋਈ ਟਰਾਲੇ, ਕੋਈ ਟਰੈਕਟਰ, ਕੋਈ ਹਲ ਆ। ਵੀਰੇ, 16 ਫੁੱਟਾ ਟਰਾਲਾ, ਵਧੀਆ ਟਾਇਰ ਆ, 60-65 ਪੈਸੇ, ਚੰਗਾ ਟਰਾਲਾ, ਥੋੜ੍ਹਾ ਚੱਲਿਆ ਵਾ 2 ਕੁ ਸਾਲ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਸੰਪਰਕ ਕਰ ਸਕਦਾ। 10 ਇੰਚੀ ਗਾਡਰ, ਫੁੱਲ ਸਪੋਰਟਾਂ ਲਾਈਆਂ, ਪੂਰਾ ਮੋਟਾ ਮਾਲ ਲੱਗਿਆ ਵਾ ਟਾਟਾ ਦਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ। 60-65 ਪੈਸੇ ਟਾਇਰ, 10 ਇੰਚੀ ਗਾਡਰ, ਮੱਛੀ ਹੁੱਕ 'ਚ ਟਰਾਲਾ, 3 ਫੁੱਟ ਬੈੱਡ, 2 ਫੁੱਟ ਵਾੜ ਤੇ 55 ਇੰਚ ਮੱਛੀ ਹੁੱਕ, ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਪੂਰਾ ਬੰਪਰ ਸ਼ੰਪਰ ਬਣਾ ਕੇ ਲਾਇਆ, ਲਾਈਟਾਂ ਸ਼ਾਈਟਾਂ ਲੱਗੀਆਂ, ਵਿੱਚ ਲੱਗੇ ਵੀਲ ਕਵਰ ਪਏ ਵੇ, ਪੂਰਾ ਵਧੀਆ ਸੋਹਣਾ ਟਰਾਲਾ, ਫੁੱਲ ਮੋਡੀਫਾਈ ਆ, 4 ਇੰਚੀ ਪੱਤੇ, 10 ਇੰਚੀ ਗਾਡਰ ਵੀ ਆ, ਵਧੀਆ ਟਰਾਲਾ। ਤੇ ਇਹਦਾ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 3,75,000, 3,75,000 ਰੁਪਈਆ ਰੇਟ ਆ। 16 ਫੁੱਟਾ ਲੰਮਾ, 7 ਫੁੱਟ ਚੌੜਾ, 10 ਇੰਚੀ ਗਾਡਰ, 55 ਇੰਚ ਮੱਛੀ ਹੁੱਕ, ਰੇਲ ਦਾ ਹਿੱਸਾ ਤੇ ਪੂਰਾ ਵਧੀਆ 60-65 ਪੈਸੇ ਟਾਇਰ ਆ, ਕੋਕਾ ਪੀਸ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 3,75,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦਿੰਦੇ। ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਮੈਨੂੰ ਮੇਰਾ ਹੈ ਵੀ ਜਾਂ ਤਾਰੇ ਦਾ ਬਣਿਆ ਜਾਂ ਬਿਲਗੇ ਦਾ ਬਣਿਆ ਇਹ, ਉਹ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2015 ਮਾਡਲ ਟਰੈਕਟਰ ਆ, ਨਵੇਂ ਵਰਗਾ ਪਿਆ ਜਮਾਂ, ਇੰਜਨ ਗੇਅਰ ਦਾ ਓਕੇ ਆ, ਬੰਪਰ ਨਵਾਂ ਲੱਗਿਆ ਵਾ। ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਟਰੈਕਟਰ ਜਮਾਂ ਨਵੇਂ ਵਰਗਾ ਪਿਆ, ਟਾਇਰ ਨਵੇਂ ਆ, ਡਬਲ ਡਿਸਟਰੀਬਿਊਟਰ ਲੱਗਿਆ, ਡਬਲ ਕਲੱਚ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 2015 ਮਾਡਲ, ਡਬਲ ਡਿਸਟਰੀਬਿਊਟਰ, ਡਬਲ ਕਲੱਚ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ, ਰਸ ਸਪੀਡ ਗੋ, ਕੋਕਾ ਪੀਸ ਟਰੈਕਟਰ ਆ। 90 ਪੈਸੇ ਟਾਇਰ ਆ ਇਹਦੇ, ਜਮਾਂ ਹੀ ਨਵੇਂ ਟਾਇਰ ਪਏ ਆ, 95 ਪੈਸੇ ਹੀ ਪਏ ਆ। ਤੇ ਵਧੀਆ ਟਰੈਕਟਰ ਆ, ਰੇਟ ਇਹਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਕੋਕਾ ਪੀਸ ਟਰੈਕਟਰ 2015 ਮਾਡਲ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਬਹੁਤ ਵਧੀਆ ਟਰੈਕਟਰ ਆ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ।
ਤੇ ਇਹ ਹੈਗਾ ਟਰੈਕਟਰ 2000 ਮਾਡਲ ਆ, 735 ਟਰੈਕਟਰ, ਇੰਜਨ ਗੇਅਰ ਦਾ ਓਕੇ ਆ। ਇਹਦਾ ਵੀ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਨੀਰ ਆ ਜਾਂ ਮੂਹਰਲੇ ਟਾਇਰ ਜਮਾਂ ਨਵੇਂ ਆ, ਮਗਰਲੇ ਟਾਇਰ 70 75 ਪੈਸੇ ਆ, ਇੰਜਨ ਗੇਅਰ ਦਾ ਓਕੇ ਆ। ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ। ਕੋਕਾ ਪੀਸ ਟਰੈਕਟਰ ਆ, 735 ਟਰੈਕਟਰ, ਇੰਜਨ ਗੇਅਰ ਦਾ ਓਕੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਸਕਦੇ ਆ। 2000 ਮਾਡਲ ਆ ਤੇ ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ ਤੇ ਰੰਗ ਨੀਰ ਆ ਜਮਾਂ ਟਰੈਕਟਰ ਦਾ। ਤੇ ਟਾਇਰ ਮੂਹਰਲੇ ਜਮਾਂ ਨਵੇਂ ਵਰਗੇ ਆ, ਮਗਰਲੇ ਟਾਇਰ ਇਹਦੇ ਹੈਗੇ ਆ 60 70 75 ਪੈਸੇ। ਰੇਟ ਇਹਦਾ ਫੋਨ ਤੇ ਕਰ ਸਕਦੇ ਆ। 98 ਮਾਡਲ ਆ, 911, ਇੰਜਨ ਗੇਅਰ ਦਾ ਓਕੇ। ਮਗਰਲੇ ਟਾਇਰ ਹੈਗੇ 20 ਕੁ ਪੈਸੇ, ਮੂਹਰਲੇ ਟਾਇਰ ਹੈਗੇ ਆ 70 80 ਪੈਸੇ। ਕੋਕਾ ਪੀਸ ਟਰੈਕਟਰ ਆ, ਸਾਰਾ ਟਰੈਕਟਰ ਨੀਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, 1998 ਮਾਡਲ ਆ ਤੇ ਇੰਜਨ ਗੇਅਰ ਦਾ ਕੰਮ ਸਾਰਾ ਹੋਇਆ ਵਾ, ਲਿਫਟ ਦਾ, ਗੇਅਰ ਦਾ ਤੇ ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਤੇ ਕੋਕਾ ਪੀਸ ਟਰੈਕਟਰ ਆ, ਸਾਰਾ ਟਰੈਕਟਰ ਨੀਰ ਆ। 911 ਟਰੈਕਟਰ ਆ, 1998 ਮਾਡਲ ਆ, ਰੇਟ ਹੈਗਾ 80,000 ਰੁਪਈਆ, 1 ਲੱਖ। ਰੈਡੀਏਟਰ ਜਮਾਂ ਨਵਾਂ ਲੱਗਿਆ, ਰੇਟ ਹੈਗਾ 1,80,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰੈਕਟਰ, ਕੋਕਾ ਪੀਸ। ਮਾਲਕ ਵੀ ਦਾ ਨੰਬਰ ਉੱਤੇ ਕਿਤੇ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। 1998 ਮਾਡਲ ਆ, 1,80,000 ਰੁਪਈਆ ਰੇਟ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੇ ਆ, ਸਾਰੀ ਜਾਣਕਾਰੀ ਫੋਨ ਲਾ ਕੇ। 17 ਮਾਡਲ ਆ, 855 ਟਰੈਕਟਰ, ਇੰਜਨ ਗੇਅਰ ਦਾ ਓਕੇ, ਵਧੀਆ ਟਰੈਕਟਰ, ਨਵੇਂ ਟਾਇਰ ਆ। ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। 2200 ਘੰਟਾ ਚੱਲਿਆ ਟਰੈਕਟਰ, ਰੰਗ ਪੇਂਟ ਦਾ ਟਰੈਕਟਰ ਨੀਰ ਆ ਜਾਂ ਬੰਪਰ ਸ਼ੰਪਰ ਵਧੀਆ ਰੰਗ ਪਿਆ ਤੇ ਸਾਰਾ ਇੰਜਨ ਦਾ, ਗੇਅਰ ਦਾ ਤੇ ਲਿਫਟ ਦਾ ਕੰਮ ਕੋਈ 1 ਰੁਪਈਏ ਦਾ ਨਹੀਂ ਭਾਲਦਾ, ਓਕੇ ਆ। ਬਹੁਤ ਘੱਟ ਰੇਟ ਚੱਲਿਆ ਵਾ, ਨਵਾਂ ਹੀ ਟਰੈਕਟਰ ਆ ਤੇ ਇੰਜਨ ਗੇਅਰ ਦਾ ਸਾਰਾ ਰੰਗ ਨੀਰ ਆ, ਕੋਈ ਪੇਂਟ ਸ਼ੇਂਟ ਭੋਰਾ ਵੀ ਹੋਇਆ ਨਹੀਂ। ਡਿਸਕ ਬ੍ਰੇਕਾਂ, ਡਬਲ ਕਲੱਚ, ਪਾਵਰ ਸਟੀਅਰਿੰਗ, ਰਸ ਪੀਟੀਓ, 2017 ਮਾਡਲ, ਕੋਕਾ ਪੀਸ ਟਰੈਕਟਰ, ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ। ਏਰੀਆ ਮਲੇਰਕੋਟਲਾ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ।
ਤੇ ਨੀਰਾ ਹੀ ਟਰੈਕਟਰ ਆ। 855, 265 ਟਰੈਕਟਰ ਆ ਡੀਆਈ, ਇੰਜਨ ਗੇਅਰ ਦਾ ਓਕੇ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। 2014 ਮਾਡਲ ਆ, ਰੰਗ ਪੇਂਟ ਦਾ ਟਰੈਕਟਰ ਵਧੀਆ ਪਿਆ, ਟਾਇਰ ਚਾਰੇ ਨਵੇਂ ਆ ਟਰੈਕਟਰ ਦੇ, 80 90 ਪੈਸੇ ਆ। ਰੰਗ ਪੇਂਟ ਤੇ ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਹੁੱਕ ਵਧੀਆ ਲੱਗੀ ਵੀ ਆ। ਕੋਕਾ ਪੀਸ ਟਰੈਕਟਰ 265 ਡੀਆਈ, 2014 ਮਾਡਲ। ਰੇਟ ਹੈਗਾ ਇਹਦਾ 2,90,000 ਰੁਪਈਆ, 2,90,000 ਰੁਪਈਆ ਰੇਟ ਆ। 2014 ਮਾਡਲ ਆ, ਇੰਜਨ ਗੇਅਰ ਦਾ ਓਕੇ ਆ, ਕੋਕਾ ਪੀਸ ਟਰੈਕਟਰ ਆ। ਪੇਪਰਾਂ ਦਾ ਸਾਰੇ ਕਾਸੇ ਦਾ ਟਰੈਕਟਰ ਨੀਰਾ ਆ, ਪੇਪਰ ਓਕੇ ਆ ਟਰੈਕਟਰ ਦੇ, ਸਾਰਾ ਟਰੈਕਟਰ ਨੀਰਾ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਹੋ। ਵਧੀਆ ਟਰੈਕਟਰ, ਕੋਕਾ ਪੀਸ ਵੀ। ਤੇ ਵੀਡੀਓ ਸਾਰੀ ਵੇਖੋ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਵਧੀਆ ਟਰੈਕਟਰ ਆ। 2,90,000 ਰੁਪਈਆ ਰੇਟ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਦਾ ਨੰਬਰ। ਟਰੈਕਟਰ 2021 ਮਾਡਲ ਆ, ਮੈਨੂੰ ਨੰਬਰ ਬਾਹਰ ਦਾ ਲੱਗਦਾ, ਉੱਧਰ ਦਾ ਬੰਪਰ ਸ਼ੰਪਰ ਜਿਵੇਂ ਲਾਇਆ ਹੁੰਦਾ ਤੇ ਗਾਂਹ ਫੋਨ ਲਾ ਕੇ ਪਤਾ ਕਰ ਸਕਦੇ ਆ। ਟਰੈਕਟਰ ਬਹੁਤ ਵਧੀਆ, 2021 ਮਾਡਲ ਆ, ਬਿਲਕੁਲ ਨਵੇਂ ਵਰਗਾ ਪਿਆ ਤੇ ਧਾਕੜ ਬੰਪਰ ਲੱਗਿਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਨੂੰ ਧਾਕੜ ਬੰਪਰ ਬੋਲਦੇ ਆ। ਕੋਕਾ ਪੀਸ ਟਰੈਕਟਰ ਆ, ਡਬਲ ਪੱਟੀ ਡੰਡਾ ਨਾਲ, ਡਬਲ ਜੈਕਟੀ ਫੁੱਟ, 2021 ਮਾਡਲ, ਕੋਕਾ ਪੀਸ ਟਰੈਕਟਰ 855 ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਗਰਲੇ ਟਾਇਰਾਂ ਦੇ ਵੇਟ ਸ਼ੇਟ ਪਾਏ ਆ, ਮੂਹਰਲੇ ਟਾਇਰਾਂ ਦੇ ਮਡਗਾਰਡ ਲੱਗੇ, ਕੋਕਾ ਪੀਸ ਟਰੈਕਟਰ ਆ। ਫਾਈਬਰ ਦੀ ਛਤਰੀ ਲੱਗੀ ਆ, ਡਿੱਕ ਸ਼ਿੱਕ ਲੱਗਿਆ, ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦਾ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਤੇ ਬਹੁਤ ਵਧੀਆ ਟਰੈਕਟਰ ਆ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਉਹਦੇ, ਰੇਟ ਫੋਨ ਤੇ ਕਰਾਂਗੇ। 2021 ਮਾਡਲ ਆ, ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਇੱਕ ਆ ਹਲ ਆ ਨਵੇਂ ਸਿਸਟਮ ਦੇ, ਕਿੰਨੀ ਸਰਪਿੰਗਾਂ ਦੀ ਮਰਜ਼ੀ ਤੜ ਵਧਾ ਲਓ, ਕਿੰਨੀ ਮਰਜ਼ੀ ਘਟਾ ਲਓ, ਤੇ ਇਹ ਨਵੇਂ ਹਲ ਆ ਬਿਲਕੁਲ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਇਹਨਾਂ ਦੀ ਸਰਪਿੰਗਾਂ ਦੀ ਕਿੰਨੀ ਤੜ ਮਰਜ਼ੀ ਵਧਾ ਸਕਦੇ, ਕਿੰਨੀ ਮਰਜ਼ੀ ਘਟਾ ਸਕਦੇ ਆ। 13 ਹਲ ਆ, ਦੋ ਦੋ ਫਾਊਂਡਰ ਹੁੰਦੇ ਆ। ਕੋਕਾ ਪੀਸ ਜਮਾਂ ਬਿਲਕੁਲ ਨਵੇਂ ਹਲ ਆ। ਰੇਟ ਇਹਨਾਂ ਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ ਤੜ ਕਿੰਨੀ ਮਰਜ਼ੀ ਘਟਾ ਲਓ, ਕਿੰਨੀ ਮਰਜ਼ੀ ਵਧਾ ਲਓ ਹਲਾਂ ਦੀ, ਪੂਰੇ ਵਧੀਆ ਹਲ ਆ, ਕਟਰੇ ਵਾਹਣ 'ਚ ਫੁੱਲ ਲੱਗਦੇ ਆ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀਰ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਫੋਲੋ ਕਰਿਓ ਤੇ ਸ਼ੇਅਰ ਕਰ ਦਿਓ ਚੈਨਲ।